ਉਹ ਤੁਹਾਨੂੰ ਦੱਸ ਦਿਆਂ ਪ੍ਰਾਣੀਆਂ ਬਰਾਸਤਾ ਜੀ ਵੀ ਜਿਵੇਂ ਦੁੱਧ ਰੜਕਣਾ ਵੀ ਦੁੱਧ ਪਹਿਲਾਂ ਕਿਵੇਂ ਰੜਕਦੇ ਹੁੰਦੇ ਸੀ ਤੇ ਹੁਣ ਕਿਵੇਂ ਰੜਕਦੇ ਆ ਹੁਣ ਕੰਮ ਹੋ ਗਿਆ ਮਸ਼ੀਨੀ ਲਾ ਲੋ ਚਲੋ ਬਿਜਲੀ ਤੇ ਕੰਮ ਆ ਵਧਾਲੀਆਂ ਜਿਹੜੀਆਂ ਚਲਦੀਆਂ ਹੁਣ ਬਿਜਲੀ ਤਾਂ ਕਿਹੜੀਆਂ ਹੁੰਦਾ ਚਲਦੀਆਂ ਹੀ ਨਹੀਂ ਹੁਣ ਤਾਂ 100 ਘਰ ਦੇ ਵਿੱਚੋਂ 5-10 ਘਰਾਂ ਦੇ ਚਲਦੇ ਨੇ ਉਨਾ ਕੋਈ ਪਸ਼ੂ ਰੱਖਦਾ ਨਾ ਕੋਈ ਰੜਕਦਾ ਦੁੱਧ ਲੱਸੀ ਨੂੰ ਵੀ ਹਰੇਕ ਝਾਗਦਾ ਹੁਣ ਤੇ ਸੁਣਨ ਦੱਸ ਦਿਆਂ ਪ੍ਰਾਣੀਆਂ ਚੀਜ਼ਾਂ ਜਿਵੇਂ ਵੀ ਆ ਲਾਲੋ ਵੀ ਆ ਨਹੀਂ ਆ ਨਹੀਂ ਪਿਆਰ ਰੜਕਣਾ ਨਹੀਂ ਦੇ ਉੱਤੇ ਐ ਰੜਕਣਾ ਰੱਖਣਾ ਆ ਹੈ ਗਈ ਜੀ ਮਧਾਣੀ ਇਹ ਪੁਰਾਣੀ ਮਧਾਣੀ ਆ ਆ ਮਧਾਣੀ ਐਨੂੰ ਕਨੇ ਕੋੜਾ ਇਹ ਕੀ ਕਰਨਾ ਹਣਾ ਆਪਾਂ ਮਧਾਣੀ ਵਿੱਚ ਪਈ ਆ ਤੇ ਇਹ ਆਏ ਰੱਖ ਲੈਣੇ ਕੋੜ ਇਹਦੇ ਵਿੱਚ ਜੀਟ ਪਾ ਦੇਣੀ ਇਹ ਇਹਦੇ ਨਾਲ ਐ ਬੰਨ੍ਹ ਦੇਣੀ ਇੱਥੇ ਬੰਨ੍ਹਤੀ ਕੋੜ ਤੇ ਮਧਾਣੀ ਆ ਫੇਰਨ ਵਾਲਾ ਮਧਾਣੀ ਫੇਰਨ ਵਾਲਾ ਵੀ ਇਹਨੂੰ ਫੇਰ ਦੇ ਰਵਾਂਗੇ ਔਰ ਜਿਹੜੀ ਚੀਜ਼ ਐ ਇਹਨੂੰ ਉੱਚਾ ਕਰ ਲਵਾਂ ਆਪਾ ਕੋੜ ਪਾਲੀ ਵਿੱਚ ਮਧਾਣੀ ਪਾਲੀ ਹੁਣ ਆਹ ਚੀਜ਼ ਐ ਜਿਹੜੀ ਰੱਸੀ ਜੇ ਇਹਨੂੰ ਉੱਪਰ ਨੂੰ ਕਰਾਂਗੇ ਤਾਂ ਉੱਚੀ ਮਧਾਣੀ ਉੱਚੀ ਰਹੂਗੀ ਜੇ ਇਹਨੂੰ ਨੀਵੇਂ ਕਰਾਂਗੇ ਮਧਾਣੀ ਨੀਵੇਂ ਰਹੂਗੀ ਹੁਣ ਇਹਨੂੰ ਇੱਥੋਂ ਪਾ ਲਿਆ ਮੰਨ ਲਓ ਇਹਦੇ ਵਿੱਚ ਪਾ ਲਿਆ ਇਹ ਚ ਪਾ ਕੇ ਮਧਾਣੀ ਨੂੰ ਕੀ ਕਰਨਾ ਐਥੋਂ ਪਾ ਲਿਆ ਇਹਨੂੰ ਐ ਰਿਡਕਣਾ ਐ ਕਮਾਈਆਣਾ ਉਹ ਸਾਬ ਨੇ ਕੁਮੀ ਯੂ ਵੀ ਪੀ ਜਾਵਾਂਗੇ ਵੀ ਮਧਾਨੀ ਨੂੰ ਐ ਕਮਾਈ ਜਾਣਾ ਦੁੱਧ ਐ ਰੜਕਿਆ ਜਾਂਦਾ ਸੀਗਾ ਜਿਹੜੀਆਂ ਵੀ ਆ ਤਾਂ ਆਪਾਂ ਨਾ ਇਹ ਤੋਂ ਟੁੱਟ ਗਈ ਧੁਰੀ ਆ ਜੀ ਵੀ ਆ ਚੀਜ਼ ਲਈ ਸੀ ਆ ਬਾਡੇ ਦਿੱਤੇ ਹੋਏ ਆ ਜੀ ਆ ਬਾਡਿਆਂ ਦੇ ਵਿੱਚ ਆ ਚੀਜ਼ ਨੇ ਫਸਣਾ ਰੱਸੀ ਨੇ ਐ ਫੇਰ ਰੜਕਣਾ ਇਹ ਸਾਨੂੰ ਦੱਸਣਾ ਜੀ ਜਿਹੜਾ ਪੁਰਾਣੀਆਂ ਚੀਜ਼ਾਂ ਹੈ ਵੀ ਪੁਰਾਣੀਆਂ ਚੀਜ਼ਾਂ ਕਿਵੇਂ ਹੁੰਦੀਆਂ ਸੀ ਕਿ ਮੈਂ ਦੁੱਧ ਰੜਕਿਆ ਜਾਂਦਾ ਸੀ ਇਹ ਆ ਚੀਜ਼ਾਂ ਦੇਖ ਲੋ ਇਹ ਵੀ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਆਪਾਂ ਨੂੰ ਤਾਂ ਪਤਾ ਹੁੰਦਾ ਹੈ ਸਿਆਣੇ ਬੰਦਿਆਂ ਨੂੰ ਪੁਰਾਣੇ ਬੰਦਿਆਂ ਨੂੰ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਉਹਨਾਂ ਨੂੰ ਜ਼ਰੂਰ ਦਿਖਾ ਦਿਆ ਕਰੋ